ਜਾਂਦੇ ਚੋਰ ਦੀ ਲੰਗੋਟੀ ਹੀ ਸਹੀ। ਜੀ ਹਾਂ, ਇਹ ਕਹਾਵਤ ਪੂਰੀ ਢੁਕਦੀ ਹੈ ਇੱਕ ਚੋਰ ਤੇ। ਇਸ ਚੋਰ ਨੇ ਕੋਸ਼ਿਸ਼ ਤਾਂ ਕੀਤੀ ਬੈਂਕ ਲੁੱਟਣ ਦੀ, ਪਰ ਵਿਚਾਰੇ ਦੇ ਹੱਥ ਲੱਗੇ ਬੈਂਕ ਦੇ ਗਾਰਡ ਦੀਆਂ ਜੁੱਤੀਆਂ ਅਤੇ ਦੋ ਚਾਰ ਭਾਂਡੇ। ਮਾਮਲਾ ਪਠਾਨਕੋਟ ਤੋਂ ਰਣਜੀਤ ਸਾਗਰ ਡੈਮ ਦੀ ਜੁਗਿਆਲ ਕਲੋਨੀ ਦੀ ਸਟੇਟ ਬੈਂਕ ਆਫ ਇੰਡੀਆ ਤੋਂ ਹੈ, ਜਿੱਥੇ ਚੋਰ ਕੰਧ ਨੂੰ ਪਾੜ ਲਗਾ ਕੇ ਅੰਦਰ ਦਾਖਲ ਤਾਂ ਹੋ ਗਿਆ, ਪਰ ਜਦੋਂ ਨਕਦੀ ਹਾਸਲ ਨਾ ਹੋਈ ਤਾਂ ਉਸਨੇ ਪਿਆ ਹੋਰ ਸਮਾਨ ਲਿਜਾਣ ਵਿੱਚ ਹੀ ਸਿਆਣਪ ਸਮਝੀ। ਚੋਰ ਨਗਨ ਅਵਸਥਾ ਵਿੱਚ ਬੈਂਕ ਅੰਦਰ ਦਾਖਲ ਹੋਇਆ ਅਤੇ ਉਸ ਦੀ ਸਾਰੀ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਸੋਲਾਂ ਤਰੀਕ ਨੂੰ ਰਾਤ ਨੂੰ ਕੋਈ ਇੱਕ ਬੰਦਾ ਢਾਈ ਕੁ ਵਜੇ, ਦੋ ਵੱਜ ਕੇ ਚੁਰੰਜਾ ਮਿੰਟ ਤੇ ਇੱਥੇ ਆਇਆ ਵਾ ਤੇ ਉਹਨੇ ਪਿੱਛੋਂ ਦੀ ਦੀਵਾਰ ਤੋੜ ਕੇ ਅੰਦਰ ਐਂਟਰ ਕੀਤਾ ਤੇ ਲੋਕਰ ਲੁੱਕਰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਕੋਈ ਨੁਕਸਾਨ ਨਹੀਂ ਹੋਇਆ। ਜਾਂਦੇ ਹੋਏ ਉਹ ਇੱਕ ਸਾਡੇ ਗਨਮੈਨ ਦੇ ਬੂਟ ਤੇ ਕੁਛ ਜਿਹੜੇ ਕਿਚਨ ਦੇ ਵਿੱਚ ਸਮਾਨ ਪਿਆ ਸੀਗਾ, ਕੜਾਈਆਂ ਤੇ ਪਤੀਲਾ, ਉਹ ਚੱਕ ਕੇ ਲੈ ਕੇ ਗਿਆ।
ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। Bureau report, Spokesman T V.